ਸਾਥੀਓ, ਦੋ ਕੁ ਗੱਲਾਂ ਕਰਨੀਆਂ, ਸਮਾਂ ਬਹੁਤ ਥੋੜ੍ਹਾ। ਪਹਿਲੀ ਗੱਲ ਤਾਂ ਇਹ ਕਿ ਜਿਹੜਾ ਪੱਤਰਕਾਰਾਂ ਤੇ ਜ਼ਬਰ ਹੋ ਰਿਹਾ, ਇਹ ਇਕੱਲੇ ਪੰਜਾਬ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਨਹੀਂ ਕਰਦੇ ਆਪਾਂ, ਪੂਰੀ ਦੁਨੀਆ 'ਚ ਹੋ ਰਿਹਾ ਆ। ਕੱਲ੍ਹ ਵਜੇ ਅਮਰੀਕਾ ਨੇ ਵੈਨਜ਼ੂਏਲਾ ਦੇ ਵਿੱਚ ਧੱਕੇ ਨਾਲ ਉੱਥੋਂ ਦਾ ਰਾਸ਼ਟਰਪਤੀ ਚੁੱਕ ਲਿਆ। ਇਜ਼ਰਾਈਲ ਦੇ ਵਿੱਚ ਕਿਵੇਂ ਫਲਸਤੀਨ ਦੇ ਵਿੱਚ ਪੱਤਰਕਾਰਾਂ ਦੇ ਉੱਤੇ ਬੰਬ ਸੁੱਟੇ ਜਾ ਰਹੇ ਆ। ਆਹ ਜੰਗਲ ਦੇ ਵਿੱਚ ਆਦੀਵਾਸੀਆਂ ਦੀ ਕਵਰੇਜ ਕਰਨ ਗਿਆਂ ਨੂੰ ਕੇਂਦਰ ਦੀ ਮੋਦੀ ਸਰਕਾਰ ਨੇ ਕਿੰਨੇ ਹੀ ਪੱਤਰਕਾਰਾਂ ਨੂੰ ਜੇਲ੍ਹਾਂ 'ਚ ਤੁੰਨ ਰੱਖਿਆ ਆ, ਜਿਹੜੇ ਇੱਥੋਂ ਵੀ ਬੋਲ ਕੇ ਗਏ ਆ। ਔਰ ਇਹ ਜਿਹੜਾ ਗੱਲ ਮਸਲਾ ਸਿਰਫ ਹੈਲੀਕਾਪਟਰ ਦਾ ਨਹੀਂ ਹੈਗਾ, ਮਸਲਾ ਹੈ ਲੋਕਾਂ ਦੀ ਧਿਰ ਦਾ। ਪਹਿਲਾਂ ਇੱਕ ਸਾਥੀ ਬੋਲ ਰਹੇ ਸੀ ਕਿ ਇੱਥੇ ਵੱਖ-ਵੱਖ ਧਿਰਾਂ, ਵੱਖ-ਵੱਖ ਧਿਰਾਂ ਨਹੀਂ, ਦੋ ਹੀ ਧਿਰਾਂ ਨੇ। ਅੱਜ ਇੱਕ ਧਿਰ ਦੇ ਲੋਕ ਆਏ ਨੇ। ਸਾਡੇ ਪੱਤਰਕਾਰ ਸਾਥੀ ਬੋਲਦੇ ਨੇ ਕਿ ਤੁਸੀਂ ਸਾਡੇ ਨਿੱਕੇ ਸੱਦੇ, ਤੁਹਾਡੇ ਸੱਦੇ ਤੇ ਭਰਾਵੋ ਨਹੀਂ ਆਏ। ਅਸੀਂ ਤਾਂ ਜਿੰਨੇ ਆ ਲੋਕ ਖੜ੍ਹੇ ਆ, ਆਪਦੀ ਧਿਰ ਦੇ ਪਿੱਛੇ ਆਏ ਆ ਕਿ ਸਾਡੀ ਜਿਹੜੀ ਧਿਰ ਹੈ, ਇਹ ਲੁੱਟ ਤੋਂ ਬਚਾਉਣ ਵਾਲਿਆਂ ਵਾਸਤੇ ਆ ਤੇ ਲੁੱਟਣ ਵਾਲਿਆਂ ਦੀ ਧਿਰ ਜਿਹੜੀ ਆ, ਉਹ ਲਗਾਤਾਰ ਜ਼ਬਰ ਕਰ ਰਹੀ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਹੋਰ ਮੁਲਕ ਹੋਣ, ਚਾਹੇ ਕੇਂਦਰ ਦੀ ਫਾਸ਼ੀਵਾਦੀ ਮੋਦੀ ਸਰਕਾਰ ਹੋਵੇ ਤੇ ਚਾਹੇ ਸਾਡੇ ਸੂਬੇ ਦੀ। ਤੇ ਜਿਹੜੇ ਸਾਥੀ ਅੱਜ ਜਿਹੜੇ ਇਹ ਕਹਿੰਦੇ ਆ, ਜਿਹੜੇ ਆਪਦੇ ਆਪ ਨੂੰ ਕਹਿੰਦੇ ਵੀ ਅੱਜ ਦੀ ਪੰਜਾਬ ਸਰਕਾਰ ਗਲਤ ਹੈ, ਕਦੇ ਸਵਾਲ ਪੁੱਛਦੇ ਸੀ ਪੱਤਰਕਾਰ ਵੀ 4% ਪਾਣੀ ਨਾਲੋਂ ਵੱਡੇ ਮਸਲੇ ਆ, ਵੱਧ ਮਸਲੇ ਆ, ਤਾਂ ਉਹ ਕਹਿੰਦੇ ਸੀ, ਕੌਣ ਕਹਿੰਦਾ? ਕਹਿੰਦੇ ਕਿਸਾਨ ਯੂਨੀਅਨ। ਤੇ ਕਹਿੰਦੇ ਸੀ ਕਿਸਾਨ ਹੀ ਨਹੀਂ ਹੈਗੇ, ਇਹ ਸਾਰੇ ਨਕਸਲਾਈਟ ਆ। ਤੇ ਅੱਜ ਉਸੇ ਸੱਤਾ ਤੇ ਬੈਠੀ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਇਹ ਪੱਤਰਕਾਰ ਹੀ ਨਹੀਂ ਹੈਗੇ, ਇਹ ਤਾਂ ਯੂਟਿਊਬਰ ਜਾਂ ਫਲਾਣੇ ਆ। ਇਹੀ ਕੇਂਦਰ ਸਰਕਾਰ ਕਹਿੰਦੀ ਸੀ। ਸੋ ਭਰਾਵੋ, ਇਹ ਜਿਹੜਾ ਹਮਲਾ ਹੈ, ਇਹ ਵਰਲਡ ਵਾਈਡ ਆ। ਇਹਦੇ ਖਿਲਾਫ ਜੇਕਰ ਲੜਨਾ ਤਾਂ ਉਹ ਜਿਹੜੀ ਸਾਡੀ ਆ ਲੜਨ ਵਾਲੀ ਧਿਰ ਆ, ਇਹਦੇ ਤੇ ਵੱਧ ਟੇਕ ਰੱਖੋ। ਇਸੇ ਨੇ ਲੜਨਾ, ਇਸੇ ਨੇ ਜਿੱਤਣਾ। ਔਰ ਅਖੀਰ 'ਚ ਮੈਂ ਇੰਨਾ ਕਹਿਣਾ ਭਗਵੰਤ ਮਾਨ ਸਰਕਾਰ ਨੂੰ ਕਿ ਤੁਸੀਂ ਵਾਰ-ਵਾਰ ਲੜਨਾਂ ਨੂੰ ਅੱਡ-ਅੱਡ ਕਰਕੇ ਕਿਸੇ ਨੂੰ ਕੁਝ ਕਹਿੰਦੇ ਹੋ, ਕਿਸੇ ਨੂੰ ਕੁਝ ਕਹਿੰਦੇ ਹੋ। ਜੇ ਕਿਸਾਨ ਲੜਨ ਤੇ ਕਿਸਾਨ ਹੈ ਨਹੀਂ ਇਹ, ਜੇ ਮਜ਼ਦੂਰ ਲੜਨ ਮਜ਼ਦੂਰ ਹੈ ਨਹੀਂ, ਜੇ ਅੱਜ ਪੱਤਰਕਾਰ ਲੜ ਲਏ ਪੱਤਰਕਾਰ ਹੈ ਨਹੀਂ। ਮੈਂ ਕਹਿੰਦਾ ਨਹੀਂ ਹੈਗੇ, ਪਰ ਅਸੀਂ ਸਾਰੇ ਪੰਜਾਬੀ ਹੈਗੇ ਆ ਤੇ ਪੰਜਾਬੀਆਂ ਦੇ ਨੁਮਾਇੰਦੇ ਆ ਖੜ੍ਹੇ ਆ, ਤੇਰੇ ਚੰਡੀਗੜ੍ਹ 'ਚ ਖੜ੍ਹੇ ਆ। ਜੇ ਜੁਰਤ ਹੋਵੇ ਉਹਨਾਂ ਨੂੰ ਵਾਪਸ ਇਹਨਾਂ ਨੂੰ ਫੜ ਕੇ ਦਿਖਾ ਦੇ, ਤੈਨੂੰ ਜਿਹੜਾ ਤੇਰੀ ਧੌਣ ਦਾ ਕਿੱਲਾ ਕੱਢ ਦੇਣਗੇ। ਔਰ ਆਹ ਜਿਹੜਾ ਪੱਤਰਕਾਰਾਂ ਤੇ ਹਮਲਾ ਤੁਸੀਂ ਕੀਤਾ, ਇਹ ਤੁਸੀਂ ਆਤਮਘਾਤੀ ਹਮਲਾ ਕਰ ਲਿਆ, ਇਹਨੇ ਤੁਹਾਡਾ ਜਿਹੜਾ ਸੁਪਨਾ ਸਾਫ਼ ਕਰ ਦੇਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੰਜਾਬ ਦੀ ਹਰ ਲੜਾਈ ਦੇ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।